ਨਮਸਕਾਰ, ਆਕਾਸ਼ਵਾਣੀ ਜਲੰਧਰ ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਸਰਬਜੀਤ ਕੌਰ। ਅੱਜ ਦੀ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਲੋਕਾਂ ਨਾਲ ਕੀਤੀ ਗੱਲਬਾਤ। ਭਾਰਤ ਦੀਆਂ ਸਮਰਪਿਤ ਅਤੇ ਨਿਵੇਕਲੀਆਂ ਕੋਸ਼ਿਸ਼ਾਂ ਸਦਕਾ ਤਪਦਿਕ ਦੇ ਮਾਮਲਿਆਂ ਵਿੱਚ ਕਮੀ ਆ ਰਹੀ ਹੈ। ਸਰਕਾਰ ਤਪਦਿਕ ਮੁਕਤ ਭਾਰਤ ਬਣਾਉਣ ਦੀ ਵਚਨਬੱਧਤਾ ਵਿੱਚ ਦ੍ਰਿੜ ਨਿਸ਼ਚੈ ਹੈ। ਵਿਸ਼ਵ ਸਿਹਤ ਸੰਗਠਨ WHO ਅਨੁਸਾਰ ਭਾਰਤ ਵਿੱਚ 2015 ਤੋਂ 2023 ਤੱਕ ਤਪਦਿਕ ਦੇ ਮਾਮਲਿਆਂ ਵਿੱਚ 17.7% ਦੀ ਗਿਰਾਵਟ ਦਰਜ ਕੀਤੀ ਗਈ ਹੈ। ਇਹ ਦਰ 8.3% ਦੀ ਵਿਸ਼ਵ ਵਿਆਪੀ ਗਿਰਾਵਟ ਤੋਂ ਦੁੱਗਣੀ ਤੋਂ ਵੱਧ ਹੈ। punjab ਵਿੱਚ ਵੀ ਤਪਦਿਕ ਦੇ ਤੇਜ਼ ਰਫ਼ਤਾਰ ਖਾਤਮੇ ਲਈ 100 ਦਿਨਾਂ ਦੀ ਮੁਹਿੰਮ ਨੇ ਜ਼ੋਰ ਫੜ ਲਿਆ ਹੈ। ਵੱਖ-ਵੱਖ ਸਰਕਾਰੀ ਹਸਪਤਾਲਾਂ ਦੇ ਤਪਦਿਕ ਅਧਿਕਾਰੀਆਂ ਅਤੇ ਡਾਕਟਰਾਂ ਨੇ ਤਪਦਿਕ ਦੇ ਖਾਤਮੇ ਸੰਬੰਧੀ ਚੁੱਕੇ ਜਾ ਰਹੇ ਕਦਮਾਂ ਬਾਰੇ ਜਾਣੂ ਕਰਾਇਆ।
ਮੈਂ doctor Leena Chopra Bhalla, district tubercular officer Faridkot ਬੋਲ ਰਹੀ ਹਾਂ। ਪ੍ਰਧਾਨ ਮੰਤਰੀ ਜੀ ਹੈਗੇ ਆ, ਉਹਨਾਂ ਦਾ ਟੀਬੀ ਮੁਕਤ ਭਾਰਤ ਦਾ ਸੁਪਨਾ, ਉਸ ਚੀਜ਼ ਨੂੰ ਸਾਕਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਮੁਹਿੰਮ ਦੇ ਵਿੱਚ ਅਸੀਂ ਵਲਨਰੇਬਲ ਪਾਪੂਲੇਸ਼ਨ, ਜਿਵੇਂ ਕਿ ਕੋਈ ਡਾਇਬਟਿਕਸ ਹੈ, ਸਮੋਕਰਸ ਹੈ, ਟੋਬੈਕੋ, ਪ੍ਰਿਜ਼ਨਰਸ, ਕੋਈ residential schools, old age homes, ਇਹਨਾਂ ਸਾਰਿਆਂ ਨੂੰ ਅਸੀਂ ਸਕਰੀਨ ਕਰਕੇ ਤੇ ਕਿਸੇ ਨੂੰ ਵੀ ਕੋਈ ਵੀ ਟੀਬੀ ਦਾ ਲੱਛਣ ਹੈ, ਉਹਨਾਂ ਨੂੰ ਐਕਸ-ਰੇ ਕਰਾ ਕੇ, ਬਲਗਮ ਦੀ ਜਾਂਚ ਕਰਾ ਕੇ, ਅਸੀਂ ਟੀਬੀ ਲੱਭ ਕੇ ਤੇ ਉਹਨਾਂ ਨੂੰ ਟਰੀਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਮੈਂ ਜ਼ਿਲ੍ਹਾ ਟੀਬੀ ਅਫਸਰ ਫਾਜ਼ਿਲਕਾ ਡਾਕਟਰ ਨੀਲੂ ਚੁੱਗ। ਟੀਬੀ ਦੀ ਬਿਮਾਰੀ ਦਾ ਮਰੀਜ਼ ਜਦੋਂ ਕਿਸੇ ਵੀ ਮਰੀਜ਼ ਉੱਤੇ ਖਾਂਸੀ ਕਰਦਾ ਹੈ, ਨਿੱਛਾਂ ਦੇ ਥਰੂ ਜਾਂ ਬਹੁਤ ਨੇੜੇ ਹੋ ਕੇ ਗੱਲ ਕਰਨ ਦੇ ਥਰੂ ਵੀ ਜਿਹੜੀ ਟੀਬੀ ਹੈ ਉਹ ਦੂਸਰੇ ਸਵਸਥ ਆਦਮੀ ਨੂੰ ਉਹ ਦੇ ਸਕਦਾ ਹੈ। ਟੀਬੀ ਦੀ ਬਿਮਾਰੀ ਕੁਝ ਖਾਸ ਲੋਕਾਂ ਨੂੰ ਹੋਣ ਦੇ ਜ਼ਿਆਦਾ ਚਾਂਸ ਹੁੰਦੇ ਆ, ਜਿਵੇਂ ਕਿ ਸ਼ੂਗਰ ਦੇ ਮਰੀਜ਼, HIV ਦੇ ਮਰੀਜ਼, ਕੈਂਸਰ ਦੇ ਮਰੀਜ਼ ਜਾਂ ਉਹ ਮਰੀਜ਼ ਜਿਨ੍ਹਾਂ ਦਾ ਡਾਇਲਸਿਸ ਚੱਲਦਾ ਹੈ। ਜੇਕਰ ਕਿਸੇ ਮਰੀਜ਼ ਨੂੰ ਟੀਬੀ ਦੀ ਬਿਮਾਰੀ ਪਾਈ ਜਾਂਦੀ ਹੈ ਤਾਂ ਉਹਦਾ ਇਲਾਜ ਵੀ ਸਰਕਾਰ ਵੱਲੋਂ ਹੈ ਉਹ ਟੋਟਲ ਮੁਫਤ ਕੀਤਾ ਜਾਂਦਾ ਹੈ। ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਇਸ ਬਿਮਾਰੀ ਦੇ ਲੱਛਣ ਨੂੰ ਸਮਝੋ ਤੇ ਆਪਣਾ ਇਲਾਜ ਸਮੇਂ ਸਿਰ ਕਰਵਾਓ ਤਾਂ ਕਿ ਇਹ ਬਿਮਾਰੀ ਹੈ ਉਹ ਤੁਹਾਡੇ ਘਰ ਦੇ ਨਾ ਹੋ ਸਕੇ।
मैं हूं डॉक्टर श्वेता, मैं डिस्ट्रिक्ट टीबी ऑफिसर हूं पठानकोट सिविल हॉस्पिटल में। आप सबसे गुजारिश है कि घर में किसी को भी अगर खांसी है, 2 हफ्ते से ज्यादा बुखार है, सांस लेने में दिक्कत, खांसी में ब्लड आ रहा है या रात को फीवर आता है, वेट लॉस हो रहा है, अगर 2 वीक्स से ज्यादा है तो प्लीज आके हॉस्पिटल में टेस्टिंग करवाएं। जो स्पुटम का टेस्ट है, बलगम का टेस्ट, खून की जांच सब फ्री ऑफ कॉस्ट हो जाती है। कि ये ऐसी बीमारी है जिसमें कि अगर टाइम पे इलाज ना करवाया जाए तो पूरी लाइफ के लिए प्रॉब्लम बनती है।
Doctor Navdeep Singh, district TB officer Mohali ਤੋਂ। ਸਭ ਤੋਂ ਪਹਿਲਾਂ ਜਿਹੜੀ ਟੀਬੀ ਹੁੰਦੀ ਹੈ, ਜੇ ਕੋਈ ਮਰੀਜ਼ ਕਿਸੇ ਥਾਂ ਤੇ ਕਿਸੇ ਪੇਸ਼ੈਂਟ ਦੇ ਸਾਹਮਣੇ ਖਾਂਸੀ ਕਰਦਾ ਆ, ਹਵਾ ਦੇ ਜ਼ਰੀਏ ਫੈਲਦੀ ਆ, ਕਿਉਂਕਿ ਜਿਹੜੀ ਟੀਬੀ ਦੇ ਬੈਕਟੀਰੀਆ ਹੁੰਦਾ ਆ ਉਹ ਆਪਣੇ ਥੁੱਕ ਦੇ ਡ੍ਰੌਪਲੇਟਸ ਦੇ ਵਿੱਚ ਹੁੰਦਾ ਆ। ਇਸ ਕਰਕੇ ਜੇ ਕਿਸੇ ਨੂੰ ਲੱਗਦਾ ਕਿ ਮੈਨੂੰ ਟੀਬੀ ਆ, ਉਹਨੂੰ ਹਮੇਸ਼ਾ ਮਾਸਕ ਪਾ ਕੇ ਰੱਖਣਾ ਚਾਹੀਦਾ ਹੈ। ਦੂਸਰੀ ਟੀਬੀ ਦੀ ਜਿਹੜੀ ਬਿਮਾਰੀ ਦਾ ਡਾਇਗਨੋਸਿਸ, ਜਿਹਨੂੰ ਆਪਾਂ ਕਹਿੰਦੇ ਆ ਪਛਾਣ ਤੇ ਇਲਾਜ, ਬਿਲਕੁਲ ਫ੍ਰੀ ਹੈ। ਸਾਰੇ ਸਰਕਾਰੀ ਇੰਸਟੀਟਿਊਸ਼ਨਸ ਜਿਹੜੇ punjab 'ਚ ਆ ਜਾਂ ਇੰਡੀਆ 'ਚ ਆ, ਉੱਥੇ ਟੀਬੀ ਦਾ ਇਲਾਜ, ਟੀਬੀ ਦਾ ਡਾਇਗਨੋਸਿਸ ਬਿਲਕੁਲ ਫ੍ਰੀ ਆਫ ਕੋਸਟ ਕੀਤਾ ਜਾਂਦਾ ਹੈ। ਉਹਦੇ ਨਾਲ ਨਾਲ ਇੰਡੀਆ ਦੀ ਗਵਰਨਮੈਂਟ ਨੇ, ਭਾਰਤ ਸਰਕਾਰ ਨੇ 500 ਰੁਪੀਸ ਪਰ ਮੰਥ ਟੀਬੀ ਦੇ ਮਰੀਜ਼ ਨੂੰ ਦੇਣ ਲਈ, ਜਿਹੜੇ ਕਿ ਸਿੱਧੇ ਉਹਦੇ ਖਾਤੇ ਦੇ ਨਾਲ ਅਟੈਚ ਹੁੰਦੇ ਹਨ, ਉਹਦੇ ਵਿੱਚ ਜਾਂਦੇ ਹਨ। ਨਾਲ ਹੀ ਇੱਕ ਨਿਕਸ਼ੇ ਮਿੱਤਰਾ ਯੋਜਨਾ ਵੀ ਆਪਣੀ ਗਵਰਨਮੈਂਟ ਆਫ ਇੰਡੀਆ ਨੇ ਸਟਾਰਟ ਕੀਤੀ ਹੈ। ਇਹਦੇ ਅੰਡਰ ਜਿਹੜੇ ਕੋਈ ਇੰਡਸਟਰੀਲਿਸਟ ਹੋਣਗੇ ਜਾਂ ਜਿਨ੍ਹਾਂ ਦੀ ਕੋਈ ਵੱਡੀ ਕੰਪਨੀ ਹੋਊਗੀ, ਉਹ CSR activity ਦੇ ਅੰਡਰ ਟੀਬੀ ਦੇ ਮਰੀਜ਼ਾਂ ਨੂੰ ਰਾਸ਼ਨ ਵੀ ਪ੍ਰੋਵਾਈਡ ਕਰਦੀ ਹੈ।
ਮੈਂ Doctor Bhupinderpal Singh, medical officer, civil hospital Gurdaspur. Government ਵੱਲੋਂ ਜਗ੍ਹਾ ਜਗ੍ਹਾ ਟੀਬੀ ਦੇ ਜਾਂਚ ਕੇਂਦਰ ਜਿਹੜੇ ਸਥਾਪਿਤ ਕੀਤੇ ਗਏ ਹੈ, ਜਿਸ ਦੇ ਵਿੱਚ ਹਰ ਇੱਕ ਉਹ ਇਨਸਾਨ ਜਿਸ ਨੂੰ ਟੀਬੀ ਦੇ ਲੱਛਣ ਹੈ, ਉਹ ਉਹਨਾਂ ਵਾਸਤੇ ਜਿਹੜਾ ਇੱਕ ਜਾਂਚ ਕੇਂਦਰ ਜਿਹੜੇ ਸਥਾਪਿਤ ਕੀਤੇ ਗਏ, ਜਿਸ ਦੇ ਵਿੱਚ ਹਰ ਇੱਕ ਉਹ ਇਨਸਾਨ ਦਾ ਜਿਹੜਾ ਉਹ ਬਲਗਮ ਦਾ ਜਿਹੜਾ ਟੈਸਟ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਕਿ ਹਰ ਇੱਕ ਨੂੰ ਜਾਂਚ ਉਪਰੰਤ ਜੇ ਕੋਈ ਟੀਬੀ ਦਾ ਮਰੀਜ਼ ਪਾਇਆ ਜਾਂਦਾ ਹੈ ਤੇ ਉਹਨੂੰ ਫ੍ਰੀ ਆਫ ਕਾਸਟ ਜਿਹੜੀ ਮੈਡੀਸਿਨ ਦਿੱਤੀ ਜਾਂਦੀ ਹੈ। ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ, ਘਬਰਾਓ ਨਾ। ਅਸੀਂ ਇਸ ਅਭਿਆਨ ਨੂੰ ਜਿਹੜਾ ਉਹ ਬਹੁਤ ਹੀ ਪ੍ਰਭਾਵਸ਼ਾਲੀ ਤਰੀਕੇ ਨਾਲ ਲਾਗੂ ਕਰਨਾ ਹੈ ਤੇ ਪੂਰੇ 100 ਦਿਨ ਦੇ ਵਿੱਚ ਟੀਬੀ ਨੂੰ ਇਸ ਇੰਡੀਆ ਦੇ ਵਿੱਚੋਂ ਬਿਲਕੁਲ ਖਤਮ ਕਰ ਦੇਣਾ।
ਤਪਦਿਕ ਤੋਂ ਠੀਕ ਹੋ ਰਹੇ ਮਰੀਜ਼ਾਂ ਨੇ ਵੀ ਆਪਣੇ ਅਨੁਭਵ ਸਾਂਝੇ ਕੀਤੇ।
ਮੇਰਾ ਨਾਮ ਪਵਨ ਪੁਨੀਤ ਹੈ। ਮੇਰੇ ਗਲੇ ਦੇ ਵਿੱਚ ਗੰਢਾਂ ਬਣਨ ਕਾਰਨ ਮੈਨੂੰ ਤਕਲੀਫ ਸੀ, ਜਿਸ ਕਰਕੇ ਮੈਂ ਡਾਕਟਰ ਲੀਨਾ ਭੱਲਾ ਜੀ ਨੂੰ ਸਿਵਲ ਹਸਪਤਾਲ ਫਰੀਦਕੋਟ ਵਿੱਚ ਦਿਖਾਇਆ। ਉਹਨਾਂ ਨੇ ਮੇਰੀ ਟੀਬੀ ਦੀ ਦਵਾਈ ਸ਼ੁਰੂ ਕੀਤੀ, ਜੋ ਕਿ ਹੁਣ ਮੈਂ ਲੈਣ ਨਾਲ ਬਹੁਤ ਹੀ ਜ਼ਿਆਦਾ ਠੀਕ ਹੈ। ਇਸ ਇਲਾਜ ਦੌਰਾਨ ਮੇਰੇ ਤੋਂ ਕੋਈ ਵੀ ਪੈਸਾ ਨਹੀਂ ਲਿਆ ਗਿਆ। ਕਿਰਪਾ ਕਰਕੇ ਜੇ ਤੁਹਾਨੂੰ ਵੀ ਕੋਈ ਤਕਲੀਫ ਆਉਂਦੀ ਹੈ ਤਾਂ ਆਪਦੇ ਨੇੜੇ ਦੇ ਹਸਪਤਾਲ, ਸਰਕਾਰੀ ਜਾਂ ਮੈਡੀਕਲ ਦੇ ਵਿੱਚ ਦਿਖਾਓ ਅਤੇ ਆਪਣਾ ਇਲਾਜ ਕਰਵਾਓ।
ਮੇਰਾ ਨਾਮ ਦੀਪਕ ਕੁਮਾਰ, ਮੈਂ ਕੋਟਕਪੂਰਾ ਰਹਿਣ ਵਾਲਾ ਜੀ। ਮੈਨੂੰ ਟੀਬੀ ਸੀਗੀ ਕੁਛ ਸਾਲ ਪਹਿਲਾਂ, ਹੁਣ ਮੇਰਾ ਇਲਾਜ ਚੱਲਿਆ ਫਰੀਦਕੋਟ ਸਿਵਲ ਹਸਪੀਟਲ ਚੋਂ। ਦਵਾਈ ਦਾ ਕੋਰਸ ਪੂਰਾ ਹੋ ਚੁੱਕਿਆ। ਇਹਨਾਂ ਦਾ ਇਲਾਜ ਮੇਰਾ ਬਹੁਤ ਵਧੀਆ ਕੀਤਾ ਜੀ। ਹੁਣ ਬਿਲਕੁਲ ਓਕੇ ਹੈ ਜੀ, ਮੈਂ ਆਪਦਾ ਕੰਮ ਕਾਰ ਤੇ ਜਾਂਦਾ ਜੀ।
ਹਰ ਸਾਲ ਪਤੰਗਬਾਜ਼ੀ ਦਾ ਸੀਜ਼ਨ ਸ਼ੁਰੂ ਹੁੰਦਿਆਂ ਹੀ ਪਲਾਸਟਿਕ ਡੋਰ, ਜਿਸ ਨੂੰ ਚਾਈਨਾ ਜਾਂ ਡਰੈਗਨ ਡੋਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਦਾ ਕਹਿਰ ਵਰਤਣਾ ਸ਼ੁਰੂ ਹੋ ਜਾਂਦਾ ਹੈ। ਨਾ ਗਲਣਯੋਗ, ਨਾ ਟੁੱਟਣਯੋਗ ਤੇ ਤੇਜ਼ ਧਾਰ ਵਾਲੀ ਇਹ ਸਿੰਥੈਟਿਕ ਡੋਰ ਨਾ ਸਿਰਫ ਮਨੁੱਖਾਂ ਬਲਕਿ ਪਸ਼ੂਆਂ ਤੇ ਪੰਛੀਆਂ ਲਈ ਵੀ ਜਾਨਲੇਵਾ ਸਾਬਿਤ ਹੋ ਰਹੀ ਹੈ। ਪਲਾਸਟਿਕ ਡੋਰ ਦੀ ਦਹਿਸ਼ਤ ਨੂੰ ਦੇਖਦੇ ਹੋਏ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਇਸ ਤੇ ਪੂਰਨ ਪਾਬੰਦੀ ਲਾਈ ਹੋਈ ਹੈ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਪਾਬੰਦੀ ਦੇ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਲਈ ਜੁਰਮਾਨਾ ਵੀ ਰੱਖਿਆ ਗਿਆ ਹੈ, ਜਿਸ ਤਹਿਤ ਉਲੰਘਣਾ ਕਰਨ ਵਾਲੇ ਵਿਅਕਤੀ ਨੂੰ ਘੱਟੋ-ਘੱਟ 10,000 ਰੁਪਏ ਜੁਰਮਾਨਾ ਦੇਣਾ ਹੋਏਗਾ, ਜੋ ਕਿ ਵਧਾ ਕੇ 15 ਲੱਖ ਰੁਪਏ ਤੱਕ ਕੀਤਾ ਜਾ ਸਕਦਾ ਹੈ। ਆਮ ਲੋਕਾਂ ਨੂੰ ਵੀ ਇਸ ਡੋਰ ਤੋਂ ਆਪਣੇ ਆਪ ਅਤੇ ਬੱਚਿਆਂ ਨੂੰ ਬਚਾਉਣ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ, ਜਿਸ ਵਿੱਚ ਨੌਜਵਾਨ, ਅਧਿਆਪਕ ਤੇ ਬੱਚੇ ਆਪਣਾ ਯੋਗਦਾਨ ਪਾ ਰਹੇ ਨੇ।
ਮੈਂ Tar Singh, MD Springfield School, Gurdaspur. ਅਸੀਂ ਚਾਈਨਾ ਡੋਰ ਦੇ ਉੱਤੇ ਬਹੁਤ ਸੈਮੀਨਾਰ ਕਰਦੇ ਰਹਿੰਦੇ ਹਾਂ ਬਾਏ ਬਗਾਏ, ਖਾਸ ਕਰਕੇ ਜਦੋਂ ਲੋਹੜੀ ਦਾ ਤਿਉਹਾਰ ਆਉਂਦਾ ਜਾਂ ਬਸੰਤ ਦਾ ਆਉਂਦਾ, ਉਦੋਂ ਪਹਿਲਾਂ ਹੀ ਮਹੀਨਾ ਅਸੀਂ ਬੱਚਿਆਂ ਨੂੰ ਪੂਰੇ ਸੈਮੀਨਾਰ ਲਾਉਂਦੇ ਹਾਂ ਵੀ ਚਾਈਨਾ ਡੋਰ ਨਹੀਂ ਵਰਤਣੀ ਬਿਲਕੁਲ। ਪਤੰਗ ਚੜਾਓ ਪਰ ਚਾਈਨਾ ਡੋਰ ਨਹੀਂ ਵਰਤਣੀ, ਕਿਉਂਕਿ ਮੌਤਾਂ ਬਹੁਤ ਹੋ ਰਹੀਆਂ ਨੇ। ਇਸ ਕਰਕੇ ਬੱਚਿਆਂ ਦੇ ਤੇ ਅੱਗੇ ਬੜੀ ਪ੍ਰੋਬਲਮ ਆ।
ਦਵਿੰਦਰ ਸਿੰਘ ਐਡਵੋਕੇਟ ਖਰੜ ਤੋਂ। ਕਾਨੂੰਨ ਤਾਂ ਹੁਣ ਸਰਕਾਰ ਕਹਿੰਦੀ ਵੀ ਅਸੀਂ ਜਿਹੜਾ ਚਾਈਨਾ ਡੋਰ ਵੇਚਦਾ ਫੜਿਆ ਗਿਆ ਜਾਂ ਚਾਈਨਾ ਡੋਰ ਇਸਤੇਮਾਲ ਕਰਦਾ ਫੜਿਆ ਗਿਆ, ਉਹਦੇ ਉੱਪਰ 307 ਦਾ ਮੁਕੱਦਮਾ ਕਰਾਂਗੇ। ਪਰ ਮੈਂ ਤਾਂ ਇਹ ਗੱਲ ਕਹਿੰਦਾ ਵੀ ਇਕੱਲੇ ਕਾਨੂੰਨ ਨਾਲ ਨਹੀਂ, ਲੋਕਾਂ ਨੂੰ ਸਮਝਾਉਣਾ ਪੈਣਾ ਤੇ ਲੋਕਾਂ ਨੂੰ ਜਾਗਰੂਕ ਕਰਨਾ ਪੈਣਾ ਹੈ ਤੇ ਸਕੂਲਾਂ ਦੇ ਵਿੱਚ ਪ੍ਰੋਪਰ ਬੱਚਿਆਂ ਨੂੰ ਸਮਝਾਇਆ ਜਾਵੇ ਵੀ ਚਾਈਨਾ ਡੋਰ ਅਫੈਂਸ ਹੈਗੀ ਹੈ ਇੱਕ, ਚਾਈਨਾ ਡੋਰ ਨਾ ਇਸਤੇਮਾਲ ਕਰੋ, ਲੋਕਾਂ ਨੂੰ ਇੰਜਰੀ ਹੁੰਦੀ ਹੈ ਇਹਦੇ ਨਾਲ। ਜਿਹੜੇ ਦੁਕਾਨਦਾਰ ਹੈਗੇ ਆ ਵੇਚਦੇ, ਉਹ ਗਲੀ ਮੁਹੱਲਿਆਂ ਦੇ ਦੁਕਾਨਦਾਰ ਹੀ ਵੇਚਦੇ ਆ। ਜੇ ਕੋਈ ਗਲੀ ਮੁਹੱਲੇ ਦਾ ਬੰਦਾ ਦੱਸਦਾ ਹੈ, ਸਰਕਾਰ ਨੂੰ ਦੱਸਦਾ ਹੈ, ਉਹਨਾਂ ਨੂੰ ਰੋਕਦਾ, ਤਾਂ ਫਿਰ ਅਗਲਾ ਜਿੱਦਬਾਜ਼ੀ ਰੱਖਦਾ। ਇਸ ਕਰਕੇ ਸਰਕਾਰ ਨੂੰ ਇਹ ਚਾਹੀਦਾ ਹੈ ਵੀ ਚਾਈਨਾ ਡੋਰ ਦੀ ਜਿਹੜੀ ਇਨਫੋਰਮੇਸ਼ਨ ਕੋਈ ਬੰਦਾ ਦਿੰਦਾ ਹੈ ਵੀ ਇੱਥੇ ਚਾਈਨਾ ਡੋਰ ਵਿਕ ਰਹੀ ਹੈ, ਤਾਂ ਉਹਦੀ ਗੁਪਤ ਜਾਣਕਾਰੀ ਰੱਖੀ ਜਾਏ, ਕਿਸੇ ਵੀ ਹਾਲਤ 'ਚ ਨਾ ਨਿਕਲੇ।
ਚਾਈਨਾ ਡੋਰ ਕਿਤੇ ਕੱਟ ਨਾ ਜਾਵੇ ਜੀਵਨ ਦੀ ਡੋਰ। ਮੈਂ ਬ੍ਰਿਜਰਾਜ ਪਠਾਨਕੋਟ। ਅੱਜ ਕੱਲ੍ਹ ਪਤੰਗਬਾਜ਼ੀ ਦਾ ਸੀਜ਼ਨ ਚੱਲ ਰਿਹਾ ਹੈ ਤੇ ਦੇਖਣ 'ਚ ਆਇਆ ਹੈ ਕਿ ਬੱਚਿਆਂ ਵੱਲੋਂ ਚਾਈਨੀਜ਼ ਡੋਰ ਜਾਂ ਗੱਟੂ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ, ਜੋ ਕਿ ਬਹੁਤ ਹੀ ਖਤਰਨਾਕ ਹੈ। ਮੈਂ ਸਭ ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਇਸ ਡੋਰ ਦਾ ਬਿਲਕੁਲ ਵੀ ਇਸਤੇਮਾਲ ਨਾ ਕੀਤਾ ਜਾਵੇ। ਜੇਕਰ ਕਰਨਾ ਹੈ ਤੇ ਧਾਗੇ ਨਾਲ ਬਣੀ ਹੋਈ ਡੋਰ ਦਾ ਹੀ ਇਸਤੇਮਾਲ ਕੀਤਾ ਜਾਵੇ।
ਮੈਂ ਹਰਮਨਪ੍ਰੀਤ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਜੀ। ਚਾਈਨਾ ਡੋਰ ਦੀ ਵਰਤੋਂ ਨੂੰ ਰੋਕਣ ਲਈ ਸਭ ਤੋਂ ਪਹਿਲਾਂ ਸਾਡਾ ਯੋਗਦਾਨ ਇਹ ਹੋਣਾ ਚਾਹੀਦਾ ਹੈ ਕਿ ਅਸੀਂ ਆਪਣੇ ਬਾਲਗ ਅਤੇ ਨਾਬਾਲਗ ਬੱਚਿਆਂ ਨੂੰ ਜਾਗਰੂਕ ਕਰੀਏ ਕਿ ਇਸ ਚਾਈਨਾ ਡੋਰ ਨਾਲ ਜਿੱਥੇ ਆਵਾਜਾਈ ਦੌਰਾਨ ਮਨੁੱਖੀ ਜਾਨਾਂ ਦਾ ਨੁਕਸਾਨ ਹੁੰਦਾ ਹੈ, ਉੱਥੇ ਹੀ ਅਸਮਾਨੀ ਉੱਡਦੇ ਪੰਛੀ ਵੀ ਇਸ ਚਾਈਨਾ ਡੋਰ ਦੀ ਲਪੇਟ 'ਚ ਆ ਆਪਣੀ ਜਾਨ ਗੁਆ ਬੈਠਦੇ ਹਨ। ਨਾਲ ਹੀ ਇਸ ਦੀ ਵਰਤੋਂ ਨਾਲ ਜਿੱਥੇ ਇਹ ਦੂਜਿਆਂ ਦੀ ਜਾਨ ਲਈ ਖਤਰਾ ਬਣਦੀ ਹੈ, ਉੱਥੇ ਹੀ ਹਾਈ ਵੋਲਟੇਜ ਤਾਰਾਂ ਦੇ ਸੰਪਰਕ ਵਿੱਚ ਆਉਣ ਨਾਲ ਇਸ ਦੀ ਵਰਤੋਂ ਕਰਨ ਵਾਲਿਆਂ ਲਈ ਵੀ ਜਾਨ ਦਾ ਖਤਰਾ ਬਣਦੀ ਹੈ। ਚਾਈਨਾ ਡੋਰ ਜਦੋਂ ਗੁੰਝਲਦਾਰ ਕੂੜੇ ਦੇ ਰੂਪ ਵਿੱਚ ਧਰਤੀ 'ਤੇ ਹੁੰਦੀ ਹੈ ਤਾਂ ਸਾਡੇ ਸੀਵਰੇਜ ਸਿਸਟਮ ਨੂੰ ਪ੍ਰਭਾਵਿਤ ਕਰਦੀ ਹੈ, ਕਿਉਂਕਿ ਇਹ ਕਈ ਕਈ ਸਾਲ ਗਲਦੀ ਨਹੀਂ ਅਤੇ ਵਾਤਾਵਰਨ ਨੂੰ ਵੀ ਪ੍ਰਦੂਸ਼ਿਤ ਕਰਦੀ ਹੈ।
Tarsem Singh, principal, DAV school Garhdiwala. ਲੋਕ ਪਤੰਗ ਉਡਾਉਣ ਲਈ ਪਰੰਪਰਾਗਤ ਡੋਰ ਦੀ ਬਜਾਏ ਚਾਈਨਾ ਡੋਰ ਦਾ ਪ੍ਰਯੋਗ ਧੜੱਲੇ ਨਾਲ ਕਰ ਰਹੇ ਹਨ। ਇਹ ਚਾਈਨਾ ਡੋਰ ਆਮ ਧਾਗੇ ਦੀ ਬਜਾਏ ਨਾਈਲੂਨ ਅਤੇ ਮੈਟੈਲਿਕ ਪਾਊਡਰ ਤੋਂ ਤਿਆਰ ਹੋਣ ਕਰਕੇ ਮਜ਼ਬੂਤ ਤਾਂ ਹੁੰਦੀ ਹੈ, ਪਰ ਜੇਕਰ ਕੋਈ ਆਦਮੀ ਇਸ ਦੀ ਚਪੇਟ ਵਿੱਚ ਆ ਜਾਵੇ ਤਾਂ ਉਸ ਦੀ ਮੌਤ ਵੀ ਹੋ ਸਕਦੀ ਹੈ।
मैं नरेश कुमार तरनतारन से बोल रहा हूँ। जो बच्चे चाइना डोर खरीद कर उससे पतंग उड़ाते हैं, उनके माता पिता पर सख्त कार्रवाई होनी चाहिए। बहुत बड़ी बड़ी दुर्घटनाएं हो रही है, कई लोगों की जान जा रही है और कई गंभीर रूप से जख्मी हो रहे हैं। इन पर सख्ती से जब तक कार्रवाई ना होगा, जो बेचने वाले हैं उन पर भी सख्त कानून लागू होना चाहिए। पकड़ते हैं पुलिस वाले, छोड़ देते हैं, जमानत पे आ जाते हैं बाहर, वो फिर आके बाहर यही कार्य करते हैं। ये काम नहीं होना चाहिए। उनका सामान जब्त करके जुर्माना करके उनको कैद होनी चाहिए। ये मेरी प्रशासन से अपील है।
ਗੁਰਚਰਨ ਸਿੰਘ, ਪ੍ਰਧਾਨ, National Youth Welfare Club, Faridkot. ਅੱਜ ਕੱਲ੍ਹ ਮਾਸੂਮ ਪੰਛੀਆਂ ਲਈ ਅਤੇ ਬੱਚਿਆਂ ਲਈ ਅਤੇ ਸੜਕਾਂ 'ਤੇ ਯਾਤਰਾ ਕਰਦੇ ਸਾਈਕਲ, ਮੋਟਰਸਾਈਕਲਾਂ ਦੇ ਲਈ ਬਹੁਤ ਹੀ ਖਤਰਨਾਕ ਅਤੇ ਜਾਨਲੇਵਾ ਸਾਬਤ ਹੋ ਰਹੀ ਹੈ। ਇਸ ਸੰਬੰਧ ਵਿੱਚ ਭਾਵੇਂ ਸਰਕਾਰ ਨੇ ਬਹੁਤ ਸਾਰੇ ਨਿਯਮ ਬਣਾ ਚੁੱਕੇ ਹਨ, ਪਰ ਇਹਦੇ ਵਿੱਚ ਆਮ ਜਨਤਾ ਦਾ ਵੀ ਸਹਿਯੋਗ ਪੂਰਾ ਮਿਲਣਾ ਜ਼ਰੂਰੀ ਹੈ। ਇਸ ਲਈ ਸਰਕਾਰ ਨੂੰ ਪੂਰਾ ਸਹਿਯੋਗ ਦੇਈਏ ਅਤੇ ਸਰਕਾਰ ਵੀ ਉਹਨਾਂ ਨਿਯਮਾਂ ਨੂੰ ਬਹੁਤ ਸਖਤੀ ਨਾਲ ਲਾਗੂ ਕਰੇ ਤਾਂ ਜੋ ਆਮ ਮਨੁੱਖਤਾ ਅਤੇ ਮਾਸੂਮ ਪੰਛੀਆਂ ਦੀ ਜਾਨ ਨੂੰ ਬਚਾਇਆ ਜਾ ਸਕੇ।
ਅੱਜ ਕੱਲ੍ਹ ਚਾਈਨਾ ਡੋਰ ਦੀ ਵਰਤੋਂ ਬਹੁਤ ਵੱਧ ਚੁੱਕੀ ਹੈ, ਜਿਸ ਨੂੰ ਰੋਕਣ ਲਈ ਸਰਕਾਰ ਅਤੇ ਪ੍ਰਸ਼ਾਸਨ ਨੂੰ ਸਖਤ ਕਦਮ ਚੁੱਕਣੇ ਚਾਹੀਦੇ ਹਨ ਤਾਂ ਕਿ ਲੋਕਾਂ ਨੂੰ ਜਾਨੀ ਨੁਕਸਾਨ ਨਾ ਹੋ ਸਕੇ ਅਤੇ ਬੱਚਿਆਂ ਦੇ ਮਾਤਾ-ਪਿਤਾ ਨੂੰ ਵੀ ਬੱਚਿਆਂ ਨੂੰ ਰੋਕਣਾ ਚਾਹੀਦਾ ਹੈ ਤਾਂ ਕਿ ਉਹ ਡੋਰ ਦੀ ਵਰਤੋਂ ਨਾ ਕਰਨ। ਸੁਭਾਸ਼ ਮਹਿਤਾ, ਮੈਨੇਜਿੰਗ ਡਾਇਰੈਕਟਰ, ਰੋਜ਼ਾਨਾ ਸੁਪਰੀਮ ਟਾਈਮ, ਕੋਟਕਪੂਰਾ।
ਅੱਜ ਦੇ ਪ੍ਰੋਗਰਾਮ ਵਿੱਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਗਿਰਧਰ, ਫਰੀਦਕੋਟ ਤੋਂ ਤਰਸੇਮ ਚਾਨਣਾ, ਗੁਰਦਾਸਪੁਰ ਤੋਂ ਬਿਸ਼ੰਬਰ ਪਿੱਟੂ, ਫਾਜ਼ਿਲਕਾ ਤੋਂ ਜੈਲੇਸ਼ ਛਠਈ, ਹੁਸ਼ਿਆਰਪੁਰ ਤੋਂ ਸੰਜੀਵ ਬਖਸ਼ੀ, ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਅਤੇ ਤਰਨਤਾਰਨ ਤੋਂ ਅਮਿਤ ਮਾਰਵਾਹਾ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਏਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਰਾਜੇਸ਼ ਬਾਲੀ।